ਇਹ ਕਿੱਧਰ ਪੰਮੀ ਤੇ ਮੈਨੂੰ ਕੱਚੇ ਜਿਹੇ ਘਰੇ ਲਿਆਈ, ਰੇਤੀ ਰੇਤਾ ਉਰੇ ਤਾਂ।
ਮੈਂ ਕੀ ਕਰਾਂ ਜੀ ਫਿਰ ਹੁਣ, ਰੇਤਾ ਜਿਹੋ ਜਿਹਾ ਵਿਆਹ ਤੀ ਉਹ ਘਰ 'ਚ, ਉਹੋ ਜਿਹਾ ਹੈਗਾ ਘਰ ਉਹਦਾ।
ਲੱਗੇ ਮੇਰੀ ਪੰਮੀ ਭੈਣ ਆ ਗਈ। ਹਾਏ, ਮੇਰੀ ਪੰਮੀ ਭੈਣ ਆ ਗਈ।
ਆਏ, ਪਹਿਲਾਂ ਹੱਥ ਧੋ ਬਈ, ਗੋਹੇ ਵਾਲੇ ਹੱਥ ਨੇ ਤੇਰੇ, ਮੇਰੇ ਇੰਨੇ ਸੋਹਣੇ ਕੱਪੜੇ ਪਾਏ ਨੇ, ਸਾਰੇ ਖਰਾਬ ਕਰ ਦੇਂਗੀ।
ਹੱਥ ਤੋਂ ਹੱਥ ਧੋਏ ਹੋਏ ਨੇ ਭੈਣੇ ਮੇਰੇ।
ਕਿੱਥੋਂ ਬੱਠਲ ਤੋਂ ਤਾਂ ਗੋਹੇ ਵਾਲਾ ਸਿੱਟ ਕੇ ਆਈ ਆ।
ਨਾ ਗੋਹਾ ਡੇਗਣ ਜਾਂਦੀ ਸੀ ਭੈਣੇ ਮੈਂ।
ਫਿਰ ਵੀ ਗੋਹੇ ਵਾਲੇ ਨੇ ਹੱਥ ਧੋ ਲੈ ਪਹਿਲਾਂ, ਕੋਈ ਨਾ ਫਿਰ ਮਿਲ ਲਾਂਗੇ ਆਪਾਂ।
ਚੱਲ ਠੀਕ ਹੈ ਭੈਣੇ।
ਹੱਥ ਧੋ ਕੇ ਆ ਜਾ।
ਹਾਂ, ਤਾਕੜੇ ਘਰ ਵਿਆਹੀ ਗਈ ਨਾ ਤਾਂ ਕਰਦੇ ਆ ਮੈਂ ਜੀ ਨਾ। ਚੱਲ ਧੋ ਲੈਨੀ ਆ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਮੈਂ ਤੂੰ ਤਾਂ ਬਾਹਲੀ ਸੋਹਣੀ ਲੱਗੀ ਜਾਂਦੀ ਨਾ, ਐਨਕ ਕਿੰਨੀ ਸੋਹਣੀ ਲੱਗਦੀ ਤੇਰੇ ਨਾ।
ਲੈ, ਗੱਲਾਂ ਕੀ ਕਰਦੀ ਆ ਤੂੰ? ਕਿੱਡੇ ਤਕੜੇ ਘਰੇ ਵਿਆਹੀਆਂ, ਸੋਹਣੀ ਲੱਗਣਾ, ਸੋਹਣਾ ਬਣਾ ਕੇ ਰੱਖਦਾ ਮੈਨੂੰ ਤਾਂ ਸੋਹਣੀ ਲੱਗਦੀ ਆ।
ਸਹੀ
ਹੁਣ ਤੂੰ ਆ ਕੀ ਕਰੀ ਫਿਰਦੀ ਆ, ਕਹੇ ਜਿਹੇ ਕੱਪੜੇ ਪਾ ਰੱਖੇ ਨੇ?
ਸਹੀ ਗੱਲ ਹੈ। ਫਿਰ ਮੈਂ ਤਾਂ ਭੈਣੇ ਗੋਹਾ ਦੇਖਦੀ ਸੀ, ਗੋਹੇ ਦਾ ਕੰਮ ਹੈ ਫਿਰ ਮੇਰਾ ਤਾਂ, ਫਿਰ ਮੈਂ ਕੀ ਕਰਾਂ ਫਿਰ ਮੈਂ।
ਸਾਰਾ ਦਿਨ ਗੋਹਾ ਡਿੱਗੀ ਜਾਂਦੀ ਰਹਿਣੀ ਆ।
ਹੋਰ ਹੁਣ ਹੱਥ ਨਾਲ ਡੇਗੀ ਜਾਂਦੀ ਸੀ ਭੈਣੇ, ਫਿਰ ਮੈਂ ਤੜਕੇ ਨੂੰ ਜ਼ਿਆਦੇ ਹੋ ਜਾਂਦਾ, ਫਿਰ ਡੇਗਿਆ ਨੀ ਜਾਂਦਾ।
ਅੱਛਾ,
ਹਾਂ,
ਕੁਰਸੀ ਕਰਸੀ ਹੈ ਨਹੀਂ ਕੋਈ? ਮੰਜੇ ਤੇ ਉਠਿਆ ਤਾਂ ਸਾਨੂੰ।
ਕੁਰਸੀਆਂ ਹੈ ਨੀ ਭੈਣੇ, ਸਾਡੇ ਤਾਂ ਮੰਜੇ ਨੇ।
ਸਾਡੇ ਨਹੀਂ ਹੈਗੇ ਭਾਈ ਆਹ ਮੰਜੇ ਮੁੰਜੇ ਰਾਜ, ਸਾਡੇ ਤਾਂ ਜਾਂ ਤਾਂ ਪੂਰੇ ਮਹਿੰਗੇ ਸੋਫੇ ਨੇ ਜਾਂ ਪੂਰੀਆਂ ਮਹਿੰਗੀਆਂ ਕੁਰਸੀਆਂ ਨੇ। ਅਸੀਂ ਨਹੀਂ ਆ ਮੰਜਿਆਂ ਮੁੰਜਿਆਂ ਤੇ ਬੈਠੇ। ਤੂੰ ਸੋਨੀ ਸੁਭਾਅ ਹੋਊਗਾ ਮੰਜਿਆਂ ਤੇ ਬੈਠਣ ਦਾ। ਇਹ ਤਾਂ ਮੈਂ ਲੈ ਆਈ ਇਹਨਾਂ ਨੂੰ, ਇਹ ਤਾਂ ਪਹਿਲੀ ਨਹੀਂ ਆਉਂਦੇ ਸੀਗੇ ਵੀ ਉਹਨਾਂ ਦੇ ਕੱਚਾ ਘਰ ਹੈਗਾ, ਬਾਹਰੇ ਮਿੱਟੀ ਉੱਡਦੀ ਹੈ। ਫਿਰ ਤੂੰ ਕਿਆ ਆਖੇਂਗੀ ਆਉਂਦੇ ਨਹੀਂ ਹੈਗੇ ਸਾਡੇ ਘਰੇ। ਹੁਣ ਤੈਨੂੰ ਐਂ ਤਾਂ ਪਤਾ ਸੀ ਵੀ ਮੇਰੀ ਭੈਣ ਹੋਰੀ ਆਉਣਗੇ, ਕੁਰਸੀਆਂ ਤਾਂ ਤੂੰ ਮੰਗਾ ਕੇ ਰੱਖਣੀਆਂ ਦੀ ਭਾਜੀ ਤੋਂ।
ਕੋਈ ਨਾ ਭੈਣੇ, ਅੱਗੇ ਬਾਰੇ ਨਾ ਅਸੀਂ ਕੁਰਸੀਆਂ ਚੱਕ ਲਾਂਗੇ, ਸਾਹਮਣੇ ਵਾਲੀ ਭੈਣ ਦੀਆਂ, ਉਹਦੇ ਲਈ ਮਹਿੰਗੀਆਂ ਕੁਰਸੀਆਂ ਨੇ, ਉਹ ਚੱਕ ਲਾਂਗੇ। ਕੋਈ ਨਾ, ਹੁਣ ਮੰਜੇ ਤੇ ਬਹਿ ਜਾ, ਮੈਂ ਪਾਣੀ ਲਿਆਉਂਦੀ ਹਾਂ ਭੈਣੇ। ਲੈ ਭੈਣੇ ਪਾਣੀ।
ਲੈ, ਉਹ ਰਹਿਣ ਦਿਓ ਜੀ ਤੁਸੀਂ, ਇਹਦੇ ਕੋਲੇ ਕਿਹੜਾ ਆਰਓ ਦਾ ਪਾਣੀ ਹੋਣਾ। ਪਾਣੀ ਕੌਣ ਪੀਂਦਾ ਅੱਜ ਕੱਲ੍ਹ? ਤੈਨੂੰ ਪਤਾ ਨਹੀਂ ਹੈਗਾ ਅਸੀਂ ਪਾਣੀ ਨਹੀਂ ਪੀਂਦੇ। ਮੋਟਰ ਦਾ ਤੂੰ ਪਾਣੀ ਲਿਆ ਕੇ ਦੇਤਾ, ਇਹ ਕਿਹੜਾ ਆਰਓ ਦਾ? ਅਸੀਂ ਤਾਂ ਠੰਡਾ ਪੀਂਦੇ ਹਾਂ ਜਾਂ ਅਸੀਂ ਪੀਂਦੇ ਹਾਂ ਜੂਸ ਫਰੂਟ ਵਾਲਾ। ਇੰਨਾ ਤਾਂ ਤੈਨੂੰ ਪਤਾ ਹੀ ਹੈ ਵੀ ਕਿੰਨੇ ਤਕੜੇ ਘਰੇ ਵਿਆਹੀ ਆ ਮੈਂ।
ਨਾ ਭੈਣੇ, ਨਾ ਭੈਣੇ, ਡੂੰਗੀ ਮੋਟਰ ਦਾ ਪਾਣੀ, ਪਾਣੀ ਦਾ ਬਾਹਲਾ ਵਧੀਆ ਹੈ, ਪਤਲਾ।
ਆਹ ਡੂੰਗੀ ਮੋਟਰ ਤਾਂ ਤੁਸੀਂ ਹੀ ਪੀਂਦੇ ਹੋਵੋਗੇ, ਸਾਨੂੰ ਨਹੀਂ ਸਵਾਦ ਲੱਗਦਾ ਇਹ ਪਾਣੀ।
ਹੂੰ, ਸਹੀ ਗੱਲ ਹੈ।
ਚਲ ਕੋਈ ਨਾ, ਠੰਡਾ ਹੀ ਆ ਲੈਣਾ।
ਜੇ ਸਾਨੂੰ ਹਾਂ ਪਤਾ ਹੁੰਦਾ ਸੀ ਆਪਦੇ ਹੀ ਕੋਲਡ ਡਰਿੰਕ ਲੈ ਆਉਂਦੇ।
ਕੋਈ ਨਾ, ਮੈਂ ਫੋਨ ਕਰ ਦਿੰਦੀ ਹਾਂ, ਠੰਡਾ ਲੈ ਲੈਣਾ।
ਤਾਂ ਹੀ ਤਾਂ ਆਉਂਦਾ ਨਹੀਂ ਸੀ ਮੈਂ ਤੈਨੂੰ, ਤਾਂ ਹੀ ਕਿਹਾ ਸੀ ਵੀ ਜਾਂਦੇ ਨਹੀਂ।
ਉਹ ਮੈਨੂੰ ਕੀ ਪਤਾ ਸੀ ਜੀ, ਮੈਂ ਕਿਹਾ ਚੱਲ ਨੌਲੇਜ ਆ ਗਈ ਹੋਣੀ ਦੇਖ ਕੇ ਵੀ ਐਡੇ ਤਕੜੇ ਘਰ ਮੇਰੀ ਭੈਣ ਵਿਆਹੀ ਐ। ਪਤਾ ਹੀ ਲੱਗ ਜਾਂਦਾ ਬੰਦੇ ਨੂੰ ਇਹਨਾਂ ਤੋਂ, ਉਹੀ ਫੇਰ ਚਾਲ ਚੱਲਣ ਨੇ ਸਾਰੇ।
ਜਿੱਥੇ ਹੁਣ ਸਾਡੇ ਵਾਲਾ ਘਰ ਦੇਖਿਆ, ਉੱਥੇ ਇਹਨਾਂ ਦਾ ਘਰ ਵੀ ਦੇਖ ਲੈਂਦੇ ਕਿਹੋ ਜਿਹਾ, ਵਧੀਆ ਘਰੇ ਵਿਆਹੁਣੀ ਸੀ।
ਉਹ ਮੈਂ ਤਾਂ ਹੀ ਪੜ੍ਹੀ ਲਿਖੀ, ਇਹ ਅਨਪੜ੍ਹ ਆ, ਇਹਨੂੰ ਫਿਰ ਹੁਣ ਅਨਪੜ੍ਹਾਂ ਵਾਲੇ ਹੀ ਵਿਆਹੁਣਾ ਪਊਗਾ।
ਘੱਟੋ ਘੱਟ ਵਧੀਆ ਘਰ ਤਾਂ ਵਿਆਹ ਦਿੰਦੇ।
ਇਹਨੂੰ ਹੀ ਨਹੀਂ ਰਹਿਣੀ ਬਹਿਣੀ ਦਾ ਪਤਾ ਹੀ।
ਕੋਈ ਨਾ, ਮੈਂ ਫੋਨ ਕਰ ਦਿੰਦੀ।
ਗਰਮੀ ਲੱਗੀ ਜਾਂਦੀ ਆ, ਏਸੀ ਉਸੀ ਨਹੀਂ ਹੈਗਾ?
ਏਸੀ ਕੀ, ਇਹਨਾਂ ਨੇ ਤਾਂ ਪੱਖਾ ਵੀ ਨਹੀਂ ਛੱਡਿਆ ਜੀ, ਏਸੀ ਭਾਲਦੇ ਨੇ ਇਹਨਾਂ ਦੇ।
ਫਿਰ ਮੈਂ ਗੱਡੀ 'ਚ ਜਾ ਕੇ ਬੈਠ ਜਾਂਦਾ ਉਹਨਾਂ ਟਾਈਮ।
ਫਿਰ ਮੈਂ ਕਿਵੇਂ ਬੈਠੂੰਗੀ ਜੀ ਇੱਥੇ ਇਕੱਲੀ?
ਤੁਸੀਂ ਬੈਠੋ ਪੰਮੀ, ਮੈਂ ਉਹ ਸਾਹਮਣੇ ਘਰਾਂ ਮੁੰਡੇ ਨੂੰ ਭੇਜ ਦੇਣਾ ਅੱਡੇ ਤੇ ਠੰਡਾ ਲੈਣ।
ਰਹਿਣ ਦੇ, ਅਸੀਂ ਨਹੀਂ ਬਈ ਲੈਣਾ ਦੁਕਾਨ ਵਾਲਾ ਠੰਡਾ, ਬਿਮਾਰ ਹੋ ਜਾਂਗੇ ਅਸੀਂ। ਇੱਥੇ ਨਕਲੀ ਠੰਡੇ ਮਿਲਦੇ ਨੇ। ਹੋਇਆ ਚੱਲ ਤੁਸੀਂ ਬਾਜ਼ਾਰ ਗਏ ਹੁੰਦੇ, ਉੱਥੋਂ ਲਿਆਂਦਾ ਹੁੰਦਾ, ਪੀ ਵੀ ਲੈਂਦੇ।
ਨਾ ਵਧੀਆ ਨੇ ਪੰਮੀ, ਅੱਡੇ ਦੇ ਵਧੀਆ ਨੇ।
ਨਾ ਨਾ, ਅਸੀਂ ਨਹੀਂ ਪੀਣਾ ਭਾਈ।
ਤੇ ਫਿਰ ਚਾਹ ਕਰ ਲੈਣੀ ਫਿਰ ਮੈਂ।
ਲੈ।
ਚਾਹ ਨਹੀਂ, ਕੌਫੀ ਕੌਫੀ ਕੌਫੀ।
ਕੌਫੀ ਪੀਵਾਂਗੇ, ਜੇ ਤਾਂ ਹੈਗੀ ਆ ਕੌਫੀ ਤਾਂ ਬਣਾ ਦੇ, ਨਹੀਂ ਫਿਰ ਅਸੀਂ ਪਿੰਡ ਜਾ ਕੇ ਪੀ ਲਾਂਗੇ ਆਪਦੀ।
ਕੌਫੀ ਤਾਂ ਹੈ ਨੀ, ਚਾਹ ਕਰ ਦੁੱਧ ਕਰ ਲੈਣੀ ਫਿਰ ਭੈਣੇ ਮੈਂ।
ਨਾ ਨਾ, ਅਸੀਂ ਨਹੀਂ ਪੀਣਾ ਹੈਗਾ।
ਦੁੱਧ ਤਾਂ ਵਧੀਆ ਹੁੰਦਾ ਭੈਣੇ। ਲੈ ਕੌਫੀ ਲਿਆਉਂਦੇ ਬਈ ਅੱਡੇ ਤੋਂ ਭੇਜ ਦਿੰਦੇ। ਉਹ ਕੌਫੀ ਕੀ ਚੀਜ਼ ਹੁੰਦੀ ਹੈ ਭੈਣੇ?
ਗੱਲਾਂ ਦੇਖ ਲਓ, ਕਿਤੇ ਪਿੰਡਾਂ 'ਚ ਕੌਫੀ ਮਿਲਦੀ ਹੁੰਦੀ ਆ? ਸ਼ਹਿਰਾਂ 'ਚ ਤਾਂ ਮੰਨਿਆ ਚੱਲ ਭਈ ਆਪਾਂ ਲਿਆਂਦੀਆਂ ਕੌਫੀ ਦੀਆਂ ਪੁੜੀਆਂ, ਅਗਲੇ ਨੂੰ ਰਿਸ਼ਤੇਦਾਰ ਨੂੰ ਆਏ ਆ ਤੇ ਅਗਲੇ ਨੂੰ ਪਾ ਕੇ ਕੌਫੀ ਦੀ ਪੁੜੀ ਦੇਤੀ। ਤੁਹਾਨੂੰ ਕੀ ਪਤਾ, ਉਦੋਂ ਅਸੀਂ ਇਹ ਕਹਿੰਦੇ ਰਹੇ ਸਾਰਾ ਟੱਬਰ ਭਈ ਪੜ੍ਹ ਲੈ ਪੜ੍ਹ ਲੈ, ਕੋਈ ਚੰਗੇ ਘਰੇ ਵਿਆਹੀ ਜਾਵੇਂਗੀ, ਮੱਤ ਆ ਜੂਗੀ। ਉਦੋਂ ਤਾਂ ਸਾਰਾ ਦਿਨ ਬਸ ਇੱਧਰ ਵੜ ਗਈ, ਉੱਧਰ ਵੜ ਗਈ, ਆਹ ਕੰਮ ਕਰ ਲਿਆ, ਗੋਹਾ ਸਿੱਟ ਲਿਆ, ਉਹੀ ਜੀ ਗੋਹਿਆਂ 'ਚ ਗੋਹਿਆਂ ਵਾਲੀ ਰਹਿ ਗਈ ਇਕੱਲੀ।
ਕੋਈ ਨਾ ਪੰਮੀ, ਪਹਿਲਾਂ ਤੌੜੇ ਦਾ ਪਾਣੀ ਪੀਂਦੀ ਹੁੰਦੀ ਸੀ, ਫਿਰ ਕੀ ਹੋ ਗਿਆ, ਤੂੰ ਤਕੜੇ ਘਰ ਵਿਆਹੀ ਗਈ ਹੈ, ਤੂੰ ਤਾਂ ਬਾਹਲਾ ਕੁਛ ਕਰੀ ਜਾਨੀ ਹੈ। ਪਹਿਲਾਂ ਚਾਹ ਹੀ ਪੀਂਦੀ ਹੁੰਦੀ ਸੀ, ਬਾਟੀਆਂ ਭਰ ਭਰ ਚਾਹ ਦੀਆਂ ਪੀਂਦੀ ਹੁੰਦੀ ਸੀ, ਹੁਣ ਤੂੰ ਬਾਹਲਾ ਹੀ ਕੁਛ ਕਰਨ ਲੱਗ ਗਈ ਹੈ। ਭੈਣਾਂ ਨਾਲ ਐਵੇਂ ਕਰਦੇ ਹੁੰਦੇ ਨੇ?
ਲੈ ਗੱਲਾਂ ਕੀ ਕਰਦੀ ਆ ਤੂੰ? ਹੁਣ ਸਾਰੀ ਉਮਰ ਹੀ ਤਾਂ ਨਹੀਂ ਮੈਂ ਤੌੜਿਆਂ ਦਾ ਪਾਣੀ ਪੀ ਜਾਣਾ। ਦੇਸ ਉਹੇ ਜਿਹਾ ਭੇਸ, ਤਕੜੇ ਘਰੇ ਵਿਆਹੀ ਆ ਮੈਂ, ਹੁਣ ਮੈਂ ਉਹੀ ਨੀ ਨਲਕਿਆਂ ਦਾ ਪਾਣੀ ਪੀ ਜਾਣਾ। ਜੇ ਤਾਂ ਕੁਛ ਚੱਜ ਦਾ ਹੈਗਾ ਤਾਂ ਤਾਂ ਬਣਾ ਦੇ, ਨਹੀਂ ਸਾਡੇ ਨਾਲ ਤਾਂ ਚਾਰ ਗੱਲਾਂ ਹੀ ਕਰ ਲੈ। ਅਸੀਂ ਤਾਂ ਆਪੇ ਭਈ ਐਂ ਮੁੜ ਜਾਂਗੇ, ਆਪਦਾ ਘਰੇ ਜਾ ਕੇ ਖਾ ਪੀ ਲਾਂਗੇ ਅਸੀਂ ਤਾਂ।
ਕੋਈ ਨਾ ਪੰਮੀ, ਐਵੇਂ ਕਾਹਤੋਂ ਵਗ ਜਾਂਗੇ? ਤੁਸੀਂ ਚਾਹ ਪੀ ਕੇ ਦੇਖੋ ਰੌਂਗ ਰਾਇਚੀਆਂ ਵਾਲੀ, ਇੰਨੀ ਵਧੀਆ ਚਾਹ ਬਣੂਗੀ, ਤੂੰ ਤਾਂ ਕਹੂੰਗੀ ਹੋਰ ਪਾ ਦੇ ਭੈਣੇ ਮੈਨੂੰ ਚਾਹ, ਬਹੁਤ ਵਧੀਆ ਚਾਹ ਬਣਦੀ ਆ ਘਰ ਦੇ ਦੁੱਧ ਦੀ। ਐਵੇਂ ਨਾ ਕਰ ਤੂੰ। ਕੋਈ ਨਾ ਪੰਮੀ ਬੈਠ, ਮੈਂ ਚਾਹ ਕਰ ਲੈਂਦੀ ਹਾਂ ਚੁੱਲ੍ਹੇ ਤੇ, ਹੁਣ ਆ ਜਾਊਗਾ ਚਾਹ, ਉਹ 5 ਮਿੰਟਾਂ 'ਚ ਉਬਲ ਜੂਗੀ।
ਚੁੱਲ੍ਹੇ ਤੇ ਵਗ ਗਈ ਜੀ ਚਾਹ ਬਣਾਉਣ, ਉਹੀ ਪਾਥੀਆਂ ਨਾਲ ਭੰਨੂਗੀ, ਉਸੇ ਹੱਥਾਂ ਨਾਲ ਚਾਹ ਗੁੜ ਪਾ ਦੂਗੀ। ਮੈਂ ਨਹੀਂ ਪੀਂਦੀ, ਤੁਸੀਂ ਪੀਣੀ ਹੋ ਪੀ ਲਿਓ, ਇਹ ਤਾਂ ਇਹੋ ਜਿਹੇ ਕੰਮ ਨੇ ਚੱਲਦੇ।
ਕਿਉਂ, ਮੈਂ ਕਿਉਂ ਪੀਊਂਗਾ?
ਹੋਰ ਬਸ ਫਿਰ ਇਹਨੂੰ ਬੈਠ ਹੀ ਜਾਂਦੇ, ਆਪਾਂ ਨਹੀਂ ਪੀਂਦੇ ਹੈਗੇ।
ਰਾਹ 'ਚੋਂ ਪੀ ਲਾਂਗੇ ਤੂੰ ਕੌਫੀ। ਚੱਲ ਬਣਾ ਲਿਆ ਹੁਣ ਦੇ, ਮਰੀ ਜਾਣ ਦੇ ਮੱਥਾ, ਆਪਾਂ ਕਿਹੜਾ ਪੀਣੀ ਆ।
ਹੂੰ।
ਲੈ ਭੈਣੇ, ਉਰੇ ਧਰ ਲੈ ਮੰਜੇ ਇੱਕ ਪਾਸੇ।
ਲੈ ਕਿ ਮੇਜ਼ ਨਹੀਂ ਹੈਗਾ ਤੇਰੇ?
ਨਾ ਭੈਣੇ, ਹੈ ਨਹੀਂ ਸਾਡੇ ਮੇਜ਼।
ਦੇਖ ਲੈ, ਆਏ ਹੁਣ ਹੱਥਾਂ 'ਚ ਫੜ ਕੇ ਖਾਵਾਂਗੇ ਅਸੀਂ ਰਾਜ, ਗੱਲਾਂ ਕੀ ਕਰਦੀ ਐ?
ਨਾ, ਉਰੇ ਇੱਕ ਪਾਸੇ ਧਰ ਲੈ ਭੈਣੇ।
ਨਾਲੇ ਇਹ ਕੌਣ ਖਾਊਗਾ, ਨਕਲੀ ਜਿਹੇ ਬਿਸਕੁਟ ਨੇ।
ਇਹ ਕੌਣ ਖਾਂਦਾ? ਅਸੀਂ ਤਾਂ ਵੀ ਦੂਸਰੇ ਖਾਂਦੇ ਹੈਗੇ।
ਘਰ ਦੇ ਨੇ ਭੈਣੇ, ਦੇਸੀ ਘਿਓ ਪਾਇਆ ਹੈ।
ਅਸੀਂ ਨਹੀਂ ਇਹ ਦੇਸੀ ਘਿਓ ਵਾਲਾ ਕਿੱਥੋਂ ਲੱਗਦੇ ਨੇਗੇ?
ਦੇਸੀ ਘਿਓ ਤੂੰ ਖਾ ਦੇਖ, ਚਾਹ ਪੀ ਦੇਖ, ਕਿੰਨੀ ਵਧੀਆ ਦੁੱਧ 'ਚ ਪੱਤੀ ਪਾਈ ਹੈ ਮੈਂ।
ਦੇਖ ਲੈ, ਉਂਗਲਾਂ ਵਿੱਚ ਪਾਈ ਬੈਠੀ ਆਂ ਗਲਾਸਾਂ ਦੇ ਰਾਜ, ਆਈਂ ਖਵਾਈ ਜਾਂਦੀ ਤੂੰ ਸਾਰੇ ਟੱਬਰ ਨੂੰ।
ਸਾਡਾ ਭੈਣੇ ਆਹੀ ਕੰਮ ਚੱਲਦਾ ਉਰੇ।
ਫਿਰ ਅਨਪੜ੍ਹਾਂ ਤਾਂ ਹੀ ਹੁੰਦਾ, ਦੇਸੀ ਘਰਾਂ ਚ ਹੀ ਹੁੰਦਾ।
ਉਹੀ ਤਾਂ ਗੱਲ ਆ ਗਈ।
ਤੂੰ ਤਾਂ ਵਧੀਆ ਰਹੀ, ਤੈਨੂੰ ਮੈਂ ਭਾਲਤਾ। ਮਾਰੀ ਜਾਂਦੀ ਤੂੰ ਵੀ ਟੱਕਰਾਂ।
ਲੈ ਚਾਹ ਤਾਂ ਪੀ ਲੈ ਭੈਣੇ, ਐਵੇਂ ਕਾਹਤੋਂ ਕਰੀ ਜਾਂਦੀ ਤੂੰ?
ਹੁਣ ਤਾਂ ਅਸੀਂ ਚਾਹ ਪੀਂਦੇ ਨਹੀਂ ਸੀਗੇ, ਠੀਕ ਆ, ਪਰ ਵੀ ਚੱਲ ਸੋਚਦੇ ਆ ਪੀ ਲੈਣਾ ਘੁੱਟ ਘੁੱਟ ਆ। ਹੁਣ ਤਾਂ ਵਿੱਚ ਤਾਂ ਤੂੰ ਉਂਗਲਾਂ ਡਬੋਈ ਬੈਠੀ ਹੈਗੀ ਗਲਾਸਾਂ 'ਚ, ਕਿਵੇਂ ਪੀ ਲਈਏ ਚਾਹ?
ਚਾਹ ਜੀ ਡੋਬੀ ਹੂੰ, ਸਾਈਡ ਦੇ ਲਾਈਆਂ ਹੋਈਆਂ ਨੇ ਉਂਗਲਾਂ।
ਸਾਈਡ ਤੇ ਉਂਗਲਾਂ ਵਿੱਚ ਰੱਖ ਕੇ ਲਿਆਉਣੇ ਹੁੰਦੇ ਨੇ ਰਾਜਾ, ਇੰਨਾ ਤਾਂ ਤੈਨੂੰ ਅਕਲ ਹੈਗੀ ਆ, ਕੋਈ ਪਲੇਟ 'ਚ ਧਰ ਲਿਆਉਂਦੀ ਗਲਾਸ।
ਫਿਰ ਕੀ ਹੋ ਗਿਆ ਭੈਣੇ ਉਂਗਲਾਂ ਨੇ? ਉਦੋਂ ਆਪਾਂ ਜਦੋਂ ਛੋਟੇ ਹੁੰਦੇ ਸੀ, ਜਦੋਂ ਤੂੰ ਚੀਜ਼ ਖਾਂਦੇ ਸੀ, ਮੇਰੇ ਉਂਗਲ ਦੇ ਕੁਛ ਲੱਗ ਜਾਂਦਾ, ਤੂੰ ਮੇਰੇ ਉਂਗਲਾਂ ਹੀ ਚੱਟ ਲਾਂਦੀ।
ਉਦੋਂ ਛੋਟੀਆਂ ਸੀ, ਦਿਮਾਗ ਨਹੀਂ ਹੁੰਦਾ ਜਵਾਕਾਂ ਕੋਲੇ। ਹੁਣ ਤਾਂ ਆਪਾਂ ਵੱਡੇ ਹੋ ਗਏ, ਹੁਣ ਤਾਂ ਆਪਾਂ ਨੂੰ ਅਕਲ ਆਉਣੀ ਚਾਹੀਦੀ ਆ। ਹੁਣ ਤਾਂ ਤੈਨੂੰ ਤਾਂ ਹਜੇ ਵੀ ਨਹੀਂ ਅਕਲ ਆਈ।
ਇਹਨਾਂ ਨੂੰ ਕਿੱਥੋਂ ਅਕਲ ਆਊਗੀ, ਦੇਸੀ ਟੱਬਰ ਆ।
ਹਾਂ, ਦੇਸੀ ਹੋਇਆ ਜੀ। ਮੈਨੂੰ ਆਏ ਸੀ, ਮੈਂ ਕਿਹਾ ਆ ਗਈ ਹੋਣੀ ਮਾੜੀ ਮੋਟੀ ਅਕਲ ਆਪਣੇ ਕਨੀ ਦੇਖ ਕੇ, ਚੱਲ ਜਾ ਕੇ ਆਈ ਸੀ ਆਪਣੇ ਕੋਲੇ। ਇਹਨਾਂ ਦਾ ਤਾਂ ਉਹੀ ਰਹਿਣੀ ਬਹਿਣੀ ਇਹਨਾਂ ਦੀ ਤਾਂ।
ਤਾਂ ਹੀ ਤਾਂ ਆਉਂਦਾ ਨਹੀਂ ਮੈਂ ਅੱਗੇ, ਸਾਡੂ ਨਾਲ ਸਾਡੂ ਨਹੀਂ ਵਰਤਦਾ, ਕੀ ਵਰਤੇ ਫਿਰਦਾ ਹੋਣਾ ਕਿਤੇ ਖੇਤ ਚ ਲਿਬੜਿਆ। ਆ ਕੇ ਐਂ ਜੱਫੀ ਪਾ ਲੂਗਾ, ਕੱਪੜੇ ਲਵੇੜ ਦੂਗਾ, ਇੰਨੇ ਮਹਿੰਗੇ ਕੱਪੜੇ ਨੇ।
ਉਹੀ ਤਾਂ ਗੱਲ ਹੈ ਜੀ। ਬਹਿ ਜਾ ਭਾਈ, ਸਾਡੇ ਕੋਲ ਤਾਂ 2 ਮਿੰਟ ਗੱਲਾਂ ਹੀ ਕਰ ਲਾ, ਅਸੀਂ ਤਾਂ ਅੱਗੇ ਜਾਣਾ ਗਾ ਫਿਰ, ਅਸੀਂ ਤਾਂ ਨਹੀਂ ਪੀਣੀ ਚਾਹ।
ਠੀਕ ਹੈ ਭੈਣੇ, ਗੱਲਾਂ ਬਥੇਰੀਆਂ ਕਰ ਲਈਆਂ। ਤੂੰ ਕਰ ਗੱਲਾਂ ਕਰ ਕਰ ਤੈਂ ਮੇਰਾ ਕਿਹੜਾ ਸੀਨਾ ਠਾਲ ਦਿਆ। ਤੂੰ ਤਾਂ ਬਾਹਲਾ ਹੀ ਕੁਛ ਕਰੀ ਜਾਂਦੀ ਹੈ।
ਮੈਂ ਕਰਦੀ ਨਹੀਂ ਰਾਜ, ਹੁਣ ਤੈਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਕਿੰਨੇ ਤਕੜੇ ਘਰੇ ਮੈਂ ਵਿਆਹੀ ਆਂ, ਪੜ੍ਹੀ ਲਿਖੀ ਆ, ਵੀ ਕਿਵੇਂ ਦੇ ਰੱਖਦੇ ਹੁੰਦੇ ਨੇ। ਤੇ ਨਾ ਤੇਰੇ ਕੋਲ ਕੋਈ ਕੱਚ ਦੇ ਕੱਪ ਨੇਗੇ। ਆਹ ਕੋਈ ਅਸੀਂ ਆਉਣਾ ਸੀ, ਤੈਨੂੰ ਪਤਾ ਸੀ, ਤੂੰ ਦੂਜੇ ਬਿਸਕੁਟ ਮੰਗਾ ਕੇ ਰੱਖਦੀ, ਸਪੈਸ਼ਲ ਭੁਜੀਆ ਮੰਗਾਉਂਦੀ।
ਤੇ ਮੈਂ ਤਾਂ ਮੈਂ ਭੇਜਦੇ ਸੀ, ਮੈਂ ਕਿਹਾ ਦੇਸੀ ਘਿਓ ਦੇ ਵਧੀਆ ਘਰ ਦੇ ਸੋਹਣੇ ਲੱਗਦੇ ਨੇ, ਮੈਂ ਮੁੱਲ ਦੇ ਕੀ ਖਾਣਾ, ਘਰ ਦੇ ਵਧੀਆ ਲੱਗਦੇ ਨੇ।
ਹਾਂ, ਦੇਸੀ ਘਿਓ ਦੇ ਸਾਨੂੰ ਨਹੀਂ ਇਹ ਵਧੀਆ ਲੱਗਦੇ।
ਦੇਸੀ ਬੰਦੇ, ਦੇਸੀ ਬਿਸਕੁਟ ਇਹ ਖਾਵਾਂਗੇ ਆਪਾਂ।
ਦੇਸੀ ਬਿਸਕੁਟ ਹੋ ਗਏ, ਉਹੀ ਤਾਂ ਗੱਲ। ਬਹਿ ਜਾ, ਸਾਡੇ ਕੋਲ ਤਾਂ 5 ਮਿੰਟ ਹੀ ਬੈਠਣਾ, ਫਿਰ ਅਸੀਂ ਤਾਂ ਚੱਲੇ ਆਂ ਅੱਗੇ।
ਤੁਸੀਂ ਰਹੋ ਦੇਸੀ, ਅਸੀਂ ਤਾਂ ਬ੍ਰਾਂਡਡ ਆ, ਬ੍ਰਾਂਡਡ ਚੀਜ਼ਾਂ ਖਾਵਾਂਗੇ। ਇਹਨਾਂ ਨੂੰ ਕੀ ਪਤਾ, ਕਦੇ ਦੇਖੇ ਹੋਣਗੇ ਇਹਨਾਂ ਨੇ ਬ੍ਰਾਂਡਡ ਬਿਸਕੁਟ, ਕਦੇ ਪਾਏ ਹੋਣਗੇ ਕੱਪੜੇ ਬ੍ਰਾਂਡਡ।
ਉਹੀ ਤਾਂ ਗੱਲ ਹੈ ਜੀ।
ਲੈ ਭਾਜੀ ਦਾ ਲੱਗਾ ਗਰਮੀ ਮੰਨੀ ਜਾਂਦਾ ਨਾ ਪੰਮੀ ਨਾ।
ਲੈ ਗਰਮੀ ਤਾਂ ਮੰਨੂਗੀ, ਕਿੰਨੀਆਂ ਮੱਖੀਆਂ ਫਿਰਦੀਆਂ ਨੇ ਤੁਹਾਡੇ, ਨਾ ਤੂੰ ਪੱਖਾ ਲਾਇਆ ਨਾ ਤੁਹਾਡੇ ਏਸੀ ਹੈਗਾ। ਅਸੀਂ ਨਹੀਂ ਬਈ ਏਸੀ ਬਿਨਾਂ ਰਹਿੰਦੇ, ਇਹ ਤਾਂ ਦਫ਼ਤਰ 'ਚ ਜਾਂਦੇ ਨੇ ਉੱਥੇ ਵੀ ਏਸੀ, ਗੱਡੀ 'ਚ ਵੀ ਏਸੀ, ਘਰੇ ਵੀ ਸਾਡੇ ਕੱਲੇ ਕੱਲੇ ਕਮਰੇ 'ਚ ਤੈਨੂੰ ਪਤਾ ਏਸੀ ਲੱਗਿਆ ਹੋਇਆ। ਤੁਹਾਡੇ ਤਾਂ ਕੋਈ ਸੁੱਖ ਨਹੀਂ ਸਹੂਲਤ ਨਹੀਂ, ਕੀ ਆ ਉਰੇ।
ਕੋਈ ਨਾ ਉੱਧਰ ਬਹਿ ਜਾਣੇ, ਉੱਧਰ ਵਧੀਆ ਹਵਾ ਚੱਲੀ ਜਾਂਦੀ ਖੇਤਾਂ ਵਾਲੀ, ਫਿਰ ਡੇਕ ਥੱਲੇ ਬਹਿ ਜਾਂਦੇ ਆ ਜਾ।
ਖੇਤਾਂ ਵਾਲੀ ਹਵਾ ਚੱਲਦੀ ਆ।
ਚਲੋ ਜੀ, ਇੱਥੇ ਨਾਲੋਂ ਤਾਂ ਠੀਕ ਹੈ, ਦੇਖਿਆ ਹੋਣਾ ਇਹਦੀ ਖੇਤਾਂ ਦੀ ਵੀ ਹਵਾ। ਆ ਜਾਓ ਆਪਾਂ ਜਾ ਕੇ ਆਈਏ ਉੱਧਰ।
ਹਾਂ ਚੱਲ, ਜੇ ਤੂੰ ਕਹਿਣੀ ਆ ਤਾਂ ਬਾਗ ਚੱਲਦੇ ਆ।
ਠੀਕ ਹੈ ਜੀ, ਆ ਜਾ ਦਿਖਾ ਲੈ ਤੇਰੇ ਖੇਤ।
ਆਇਆ ਪੰਮੀ, ਮੈਂ ਬਾਹਰ ਖੋਲਦੀ ਆ, ਉਰੇ ਬਾਹਰ ਸੋਹਣੀ ਠੰਡੀ ਠੰਡੀ ਹਵਾ ਆਉਂਦੀ ਹੈ।
ਕਿੰਨੀ ਮੁਸ਼ਕ ਆ ਗਈ ਤੁਹਾਡੇ ਇੱਥੇ, ਇਹੋ ਜਿਹੀ ਠੰਡੀ ਹਵਾ ਹੋਣੀ।
ਆਇਆ ਪੰਮੀ, ਦੇਖ ਕਿੰਨੀ ਸੋਹਣੀ ਹਵਾ ਆਉਂਦੀ ਹੈ ਠੰਡੀ ਠੰਡੀ, ਇਹ ਡੇਕ ਥੱਲੇ ਉਰੇ ਡਾ ਲੈਨੇ ਮੰਜਾ ਆਪਾਂ।
ਹਵਾ ਕਾਹਦੀ, ਮੁਸ਼ਕ ਤਾਂ ਕਿੰਨੀ ਮਾਰੀ ਜਾਂਦੀ ਆ ਇੱਥੇ। ਤਾਂ ਹੀ ਮੈਂ ਕਹਿਣੀ ਜਦੋਂ ਪਿੰਡ ਜਾਂਦੀ ਆ ਤੇਰੇ 'ਚ ਵੀ ਇਹਨਾਂ ਵਰਗੀ ਮੁਸ਼ਕ ਆਉਂਦੀ ਆ, ਡੰਗਰਾਂ 'ਚ ਰਹਿ ਕੇ ਡੰਗਰ ਵਰਗੀ ਹੋ ਰਹੀ ਆ ਤੂੰ।
ਮੈਨੂੰ ਲੱਗਦਾ ਹੈ ਉਰੇ ਬਹਿ ਜਾ, ਧੁੱਪ ਇੰਨੀ ਸੋਹਣੀ ਹਵਾ ਆਈ ਜਾਂਦੀ ਹੈ। ਫਿਰ ਗੋਇਆ ਨੀ ਤੈਨੂੰ ਫਿਰ ਨਵੀਂ ਕੰਮ ਹੈ, ਗੋਇਆ ਵਾਲਾ ਕੰਮ ਤਾਂ ਫਿਰ ਆਹੀ ਕੰਮ ਹੁੰਦਾ ਭੈਣੇ।
ਪਤਾ ਨਹੀਂ ਤੁਸੀਂ ਕਿਵੇਂ ਰਹਿੰਦੇ ਹੋ ਇੱਥੇ, ਸਾਨੂੰ ਤਾਂ ਇੱਥੇ ਇੱਕ ਮਿੰਟ ਖੜਨਾ ਦੁੱਭਰ ਹੋ ਗਿਆ। ਤਾਂ ਹੀ ਪਸ਼ੂਆਂ ਵਰਗੀ ਹੋ ਰਹੀ ਆ ਤੂੰ, ਸਾਰਾ ਦਿਨ ਪਸ਼ੂਆਂ 'ਚ ਪਸ਼ੂ ਹੋਈ ਰਹਿਣੀ ਆ, ਦਿਮਾਗ ਹੈ ਨੀ ਗਾ, ਸਿੱਟੀ ਜਾਂਦੀ ਆ ਗੋਹਾ ਇਹਨਾਂ ਦਾ। ਆ ਜਾਓ ਜੀ, ਖੜੀ ਰਹਿਣ ਦਿਓ ਉਹਨੂੰ, ਆਪਾਂ ਤਾਂ ਉੱਥੇ ਹੀ ਜਾ ਕੇ ਬਹਿ ਜਾਂਦੇ ਹਾਂ, ਉੱਥੇ ਹੀ ਚੰਗੇ ਆ, ਇੱਥੇ ਮੁਸ਼ਕ ਮਾਰਦੀ ਆ ਇੰਨੀ।
ਹੂੰ, ਚੱਲ।
ਮੈਂ ਹੀ ਕਹੀ ਗਈ ਸੋਨੂੰ, ਮੈਂ ਕਿਹਾ ਚੱਲ ਵਗ ਚੱਲਦੇ ਵਗ ਚੱਲਦੇ, ਮੈਂ ਕਿਹਾ ਕਹਿ ਕੇ ਗਏ ਸੀ, ਐਂ ਕੀ ਪਤਾ ਇਹ ਇਹੋ ਜਿਹਾ ਵਿਹਾਰ ਕਰੂਗੀ ਆਪਣੇ ਨਾਲ।
ਕੋਈ ਨਾ ਪੰਮੀ, ਮੈਂ ਉਹਨੂੰ ਫੋਨ ਕਰ ਦਿੰਦੀ ਆ, ਆਦੇ ਸਾਡੂ ਨੂੰ ਮਿਲ ਲੂਗਾ, ਖੇਤੋਂ ਆ ਜਾਊਗਾ। ਖੇਤ ਕਾ
ਨਾ ਬਸ ਰਹਿਣ ਦੇ ਬਈ, ਤੂੰ ਮਿਲ ਪਈ ਉਹੀ ਵਾਧੂ ਆ। ਖਬਰ ਉਹ ਕੀ ਕਰੀ ਜਾਂਦਾ ਹੋਇਆ, ਨਹੀਂ ਪਤਾ ਰੇਹ ਦੇ ਕੱਪੜੇ ਲਵੇਟ ਰੱਖੇ ਹੋਣੇ, ਨਹੀਂ ਪਤਾ ਸਪਰੇਅ ਨਾਲ ਮੁੜ ਕੇ ਇਹਨਾਂ ਦੇ ਨਾਲ ਮਿਲ ਲਊਗਾ, ਹੋਰ ਮੁਸ਼ਕ ਨਹੀਂ ਜਾਣੀ ਮਹੀਨਾ ਕੱਪੜਿਆਂ 'ਚ, ਸਾਡੇ ਮਹਿੰਗੇ ਕੱਪੜੇ ਪਾਏ ਹੋਏ ਨੇ।
ਨਾ ਕਣਕ ਵੱਢਣ ਲੱਗ ਰਹੇ ਨੇ ਖੇਤ।
ਬਸ ਫਿਰ ਬਸ ਰਹਿਣ ਦੇ, ਸਾਨੂੰ ਤਾਂ ਬਿਨਾਂ ਮਿਲੀ ਚੰਗੇ ਆ। ਬਹਿ ਜਾ 10 ਮਿੰਟ ਜੇ ਬੈਠਣਾ ਤੂੰ ਸਾਡੇ ਕੋਲ।
ਇਹ ਕਿੰਨਾ ਸੋਹਣਾ ਬੈਗ ਹੈ ਨਾ ਪੰਮੀ,
ਇਹ ਬੈਗ ਦਿਖਦਾ ਤੈਨੂੰ? ਪਰਸ ਹੈਗਾ ਇਹ, ਇਹ 'ਚ ਮੈਂ ਲਿਪਸਟਿਕ ਵਗੈਰਾ ਸਾਰਾ ਕੱਜਲ ਵਗੈਰਾ ਪਾ ਕੇ ਰੱਖਦੀ ਹਾਂ। ਬੈਗ 'ਚ ਕੱਪੜੇ ਪਾਏ ਜਾਂਦੇ ਨੇ, ਪਰਸ ਦੇ ਵਿੱਚ ਆਪਦਾ ਪਰਸਨਲ ਸਮਾਨ ਪਾਇਆ ਜਾਂਦਾ, ਮੋਬਾਈਲ ਫੋਨ ਪਾਇਆ ਜਾਂਦਾ। ਇੰਨੀ ਵੀ ਨਹੀਂ ਅਕਲ ਹੈਗੀ ਤੈਨੂੰ ਰਾਜ?
ਸੋਹਣਾ ਹੈ ਨਾ।
ਲੈ ਹੁਣ ਸੋਹਣਾ ਹੋਊਗਾ ਹੀ, ਮਹਿੰਗਾ ਪਤਾ ਕਿੰਨੇ ਦਾ ਆਇਆ?
ਇਹਨਾਂ ਨੂੰ ਕੀ ਪਤਾ ਦੇਸੀਆਂ ਨੂੰ।
ਦੇਸੀ ਤੇ ਦੇਸੀ ਹੀ ਰਹਿ ਗਈ ਜੇ, ਮੈਂ ਤਾਂ ਕਿਤੇ ਅਕਲ ਆ ਗਈ ਹੋਣੀ ਮਾੜੀ ਮੋਟੀ।
ਇਹ ਝੋਲਿਆਂ ਵਾਲੇ ਨੇ।
ਝੋਲਿਆਂ ਵਾਲੀ ਹੈ ਤਾਂ।
ਚੱਲ ਫਿਰ ਚੱਲੀਏ।
ਚੱਲਦੇ ਆਂ ਜੀ ਫਿਰ, ਚਲੋ ਹੋਰ ਹੁਣ ਬੈਠ ਕੇ ਕੀ ਕਰਨਾ ਇੱਥੇ।
ਹੈ ਪੰਮੀ, ਤੂੰ ਕੀ ਦੁੱਖ ਸੁੱਖ ਕਰਨ ਆਈ ਸੀ ਕਿ ਤੂੰ ਦੁੱਖ ਦੇਣ ਆਈ ਹੈ ਤੂੰ ਮੈਨੂੰ?
ਨਾ ਤੈਨੂੰ ਮੈਂ ਦੁੱਖ ਕੀ ਦੇਤਾ?
ਹੋਰ
ਜਿਹੜੀ ਹੈਗੀ ਹੈ ਸੱਚਾਈ ਉਹ ਸਾਹਮਣੇ ਤੇਰੇ ਦੱਸੀ ਹੈ ਭਈ ਤੈਨੂੰ ਰਹਿਣੀ ਬਹਿਣੀ ਤਾਂ ਨਹੀਂ ਤੁਹਾਨੂੰ ਪਤਾ, ਤੁਹਾਡੇ ਘਰੇ ਕੁਰਸੀਆਂ ਹੋਣੀਆਂ ਚਾਹੀਦੀਆਂ ਸੀ, ਸੋਫੇ ਲੱਗੇ ਹੋਣੇ ਚਾਹੀਦੇ ਸੀਗੇ, ਕੌਫੀ ਹੋਣੀ ਚਾਹੀਦੀ ਸੀ, ਤੈਨੂੰ ਪਤਾ ਸੀ ਮੇਰੇ ਭੈਣ ਭਣੋਈਏ ਨੇ ਆਉਣਾ।
ਜਿੱਥੇ ਆਪਾਂ ਭੈਣੇ ਜਾਂਦੇ ਹੁੰਦੇ ਉੱਥੇ ਐਵੇਂ ਹੀ ਰਹਿ ਹੋਣਾ ਪੈਂਦਾ ਹੈ। ਹੈਂ, ਸਾਡਾ ਖੇਤਾਂ ਦਾ ਕੰਮ ਹੈ, 10-10 20-20 ਕਿੱਲੇ ਖੇਤੀ ਦੇ ਕਰਦੇ ਨੇ, ਡੰਗਰ ਨੇ, ਫਿਰ ਸਾਨੂੰ ਤਾਂ ਉਵੇਂ ਹੀ ਕਰਨਾ ਪੈਂਦਾ।
ਆਏ ਨਹੀਂ ਅਸੀਂ ਨਹੀਂ ਹੁੰਦੇ ਫਿਰ।
ਤੂੰ ਭੈਣ ਸ਼ਹਿਰ 'ਚ ਵਿਆਹੀ ਗਈ, ਵਧੀਆ ਕੰਮ ਹੈ ਤੇਰਾ। ਹੈਂ, ਬੰਦਾ ਫਿਰ ਬਾਹਰ ਜਾਏ ਭੈਣ ਨਾਲ ਐਵੇਂ ਨਹੀਂ ਕਰਦੇ ਤੂੰ ਨਾ ਮੇਰੇ ਢਿੱਡ ਜੰਮੀ ਮੇਰੀ ਭੈਣ ਹੈ।
ਜ਼ਮੀਨ ਤਾਂ ਸਾਡੇ ਵੀ ਆ, ਅਸੀਂ ਵੀ ਠੇਕੇ ਤੇ ਦਿੰਨੇ ਆ, ਪਰ ਆਏਂ ਨਹੀਂ ਹੈਗਾ ਵੀ ਸਾਡੇ ਘਰੇ ਸੁੱਖ ਸਹੂਲਤਾਂ ਨਹੀਂ, ਸਾਰੀਆਂ ਸੁੱਖ ਸਹੂਲਤਾਂ ਨੇ।
ਓਹੋ, ਹੁਣ ਆਪ ਤਾਂ ਨਹੀਂ ਦੱਸਤਾ ਵੀ ਜਿਵੇਂ ਬੰਦਾ ਰਹਿੰਦਾ ਉਵੇਂ ਹੋ ਜਾਂਦਾ, ਵੀ ਅਸੀਂ ਡੰਗਰਾਂ 'ਚ ਰਹਿੰਦੇ ਹਾਂ, ਅਸੀਂ ਡੰਗਰ ਬਣ ਗਏ।
ਹੂੰ ਹੂੰ
ਆਪ ਤਾਂ ਦੱਸੀ ਜਾਂਦੀ ਆ ਵੀ ਜਿਹੋ ਜਿਹਾ ਬੰਦਾ ਉਹੋ ਜਿਹਾ ਬਣ ਜਾਂਦਾ। ਡੰਗਰਾਂ 'ਚ ਰਹਿੰਦੇ ਨੇ, ਡੰਗਰ ਬਣ ਗਏ।
ਸਹੀ ਗੱਲ। ਹਾਂ,
ਮੰਮੀ, ਕਿੰਨਾ ਸੋਹਣਾ ਸੂਟ ਤੇਰਾ।
ਲੈ ਹੁਣ ਸੋਹਣਾ ਹੀ ਹੋਊਗਾ, ਛਿੱਪੀਆਂ ਨਾ ਲਾ ਦੀ ਮੇਰੇ ਸੂਟ ਤੋਂ। ਇਹ ਤਾਂ ਮੈਂ ਉਰੇ ਵੀ ਸਸਤਾ ਹੀ ਪਾ ਕੇ ਆਈ ਹਾਂ, ਹਜੇ 5000 ਦਾ ਹੀ ਆ ਇਹ ਮੇਰੇ ਤਾਂ।
ਪੰਜ ਦਾ?
ਹਾਂ, ਮੇਰਾ 50-50 ਹਜ਼ਾਰ ਦੇ, 60-60 ਹਜ਼ਾਰ ਦੇ ਸੂਟ ਨੇ, ਐਂ ਭਰੀ ਪਈ ਆ ਅਲਮਾਰੀ, ਵਾਰੀ ਨਹੀਂ ਆਉਂਦੀ ਵੀ ਕਿਹੜਾ ਸੂਟ ਪਾਵਾਂ ਅੱਜ। ਆਹ ਤਾਂ ਹਜੇ ਕੁਛ ਵੀ ਨਹੀਂ, 5000 ਦਾ ਹੀ ਆ ਤਾਂ।
ਇਹ ਪੰਜ ਦਾ ਬਹੁਤ ਜ਼ਿਆਦਾ ਭੈਣੇ।
ਤੈਨੂੰ ਲੱਗਦਾ ਹੋਊ ਬਹੁਤ ਜ਼ਿਆਦੇ, ਮੇਰੇ ਵਾਸਤੇ ਨਹੀਂ 5000 ਕੁਛ ਜ਼ਿਆਦੇ ਹੈਗਾ। ਜਦੋਂ ਤੂੰ ਮੇਰੇ ਕੋਲੇ ਗਈ ਉਦੋਂ ਵੀ ਤੇਰੇ ਆਹੀ ਸੂਟ ਪਾਇਆ ਹੋਇਆ, ਜਦੋਂ ਹੁਣ ਆਏ ਅਸੀਂ ਹੁਣ ਵੀ ਤੂੰ ਆਹੀ ਪਾਈ ਬੈਠੀ ਆ। ਤੇਰੇ ਕੋਲ ਤਾਂ ਹੋਰ ਕੱਪੜੇ ਹੀ ਨਹੀਂ ਹੈਗੇ, ਆਹ 100-100 200-200 ਦੇ ਸੂਟ ਪਾਈ ਜਾਂਦੇ, ਕੋਈ ਇਹੋ ਜਿਹੇ ਤਾਂ ਮਾੜਾ ਮੰਗਤਾ ਵੀ ਨਹੀਂ ਪਾਉਂਦਾ ਜਿਹੇ ਜਿਹੇ ਤੂੰ ਪਾਈ ਬੈਠੀ ਆ। 20 ਕਿੱਲੇ ਆਉਂਦੇ ਨੇ ਤੇਰੇ ਘਰ ਵਾਲੇ ਨੂੰ ਵਾਹਣ ਦੇ, ਕੱਪੜਾ ਜਿਹੜਾ ਚੱਜ ਦਾ ਪਾਇਆ ਕਰ, ਚੱਜ ਦਾ ਖਾਇਆ ਪੀਆ ਕਰ, ਕੱਲਾ ਐਂ ਨਹੀਂ ਵੀ ਬੈਂਕਾਂ 'ਚ ਪੈਸੇ ਜਮ੍ਹਾਂ ਕਰੀ ਜਾਓ, ਕਿਹੜਾ ਨਾਲ ਜਾਣਗੇ।
ਨਾ ਤੇਰੇ ਸੱਸ ਸੁੱਸ ਨੀ, ਤੇਰੀ ਕੱਲੀ ਦੀ ਪੂਗਰੀ ਹੈ। ਮੈਂ ਤਾਂ ਸੱਸ ਪਤਾ ਕਿੰਨੀ ਐਂਡੀ, ਮੈਨੂੰ ਤਾਂ ਜੇ ਜੇ ਕੱਪੜੇ ਆ ਦਿੰਦੇ ਮੈਂ ਪਾ ਲੈਂਦੀ ਆ।
ਹਾਂ
ਮੇਰੀ ਕਿਹੜਾ ਚੱਲਦੇ ਉਰੇ, ਪਤਾ ਕੁਛ ਵੀ ਨਹੀਂ ਦਿੰਦੀ ਮੈਨੂੰ ਪਾਣ ਦਾ।
ਮੈਨੂੰ ਲੱਗਦਾ ਇਹਨਾਂ ਦੇ ਊਂ 20 ਕਿੱਲੇ ਨਹੀਂ, ਪਸ਼ੂਆਂ ਵਾਲੇ 20 ਕਿੱਲੇ ਹੋਣਗੇ।
ਹਾਂ, ਇਹ ਵੀ ਹੈਗਾ ਜੀ।
ਨਾ ਬਾਣ ਦਾ ਹੈਗਾ ਫਿਰ, ਤੈਨੂੰ ਪਤਾ ਮੇਰੀ ਸੱਸ ਦਾ ਤੈਨੂੰ ਪਤਾ ਤਾਂ ਹੈਗਾ ਕਿੰਨੀ ਤੇਜ਼ ਵਾਲੀ ਹੈ।
ਹਾਂ, ਤੇਜ਼ ਵਾਲੀ ਦੀ ਕੀ ਗੱਲ ਹੈਗੀ।
ਯਾਰ ਨੀ ਦਿੰਦੀ ਕੱਪੜੇ, ਇਹ ਬੀਬੀ ਨੇ ਦਿੱਤਾ ਸੀ ਪਿੰਡ ਵਾਲੀ ਨੇ ਤੇਰੀ ਨੇ।
ਹੂੰ।
ਤੇਰੀ ਪੰਮੀ ਮਾਂ ਪਿਓ ਨੇ ਜਮਾ ਨਹੀਂ ਦੇਖਿਆ।
ਹੋਰ ਜੀ।
ਇੱਕ ਕੁੜੀ ਸਵਰਗ 'ਚ ਵਿਆਹਤੀ, ਇੱਕ ਨਰਕ 'ਚ ਕੱਟੀ ਜਾਂਦੀ ਹੈ ਨਰਕ।
ਸਹੀ, ਨਰਕ ਹੀ ਕੱਟ ਰਹੀ ਹੈ ਹੁਣ, ਹੋਰ ਕੀ। ਇੰਨੀ ਤਾਂ ਜੀਭ ਲੱਗੀ ਹੈ ਤੇਰੇ, ਬੋਲ ਕੇ ਕਹਿ ਸਕਦੀ ਹੈ ਤੂੰ?
ਬੋਲਣ ਨੀ ਦਿੰਦੀ, ਫਿਰ ਉਹ ਆਪ ਕੁੱਟਣ ਲੱਗ ਜਾਂਦੇ ਮੈਨੂੰ, ਕਹੂਗਾ ਮੇਰੀ ਮਾਂ ਮੂਹਰੇ ਬੋਲਦੇ ਤੂੰ।
ਹਾਂ। ਹਮ।
ਸਾਰਾ ਦਿਨ ਤੜਕੇ ਲੱਗਦਾ ਹੱਥ ਨਾਲ ਕਦੇ ਗੋਹਾ ਡੇਗ ਲਿਆ, ਕਦੇ ਚੁੱਲ੍ਹੇ ਦਾ ਕਰ ਲਿਆ, ਕਦੇ ਪੋਚਾ ਲਾ ਲਿਆ, ਕਦੇ ਸੁੰਬਰ ਲੈ, ਫਿਰ ਤਾਂ ਇਹੀ ਕੰਮ ਲਈ ਜਾਂਦੇ ਨੇ ਸਾਰਾ ਦਿਨ।
ਅਸਲ ਤੇਰੀ ਕਿਸਮਤ ਹੀ ਇਹੋ ਜਿਹੀ ਸੀ, ਤੈਨੂੰ ਬਹੁਤ ਕਹਿੰਦਾ ਸੀ ਬੀਬੀ ਪਾਪਾ ਵੀ ਭਾਈ ਤੂੰ ਪੜ੍ਹ ਲੈ, ਆਹ ਕੁੜੀ ਵੀ ਪੜ੍ਹਦੀ ਐ, ਤੂੰ ਪੜ੍ਹੀ ਨਹੀਂ, ਤੂੰ ਸਾਰਾ ਦਿਨ ਕਦੇ ਗੋਹੇ ਕਣੀ ਹੋ ਗਈ, ਕਦੇ ਤੂੰ ਮੈਸਾਂ ਕਣੀ ਹੋ ਗਈ, ਕਦੇ ਤੂੰ ਰੋਟੀਆਂ ਕਣੀ, ਕਦੇ ਚਾਦਰਾਂ ਬੁਣਨੀਆਂ, ਆ ਗਈਆਂ ਤੇਰੇ ਕੰਮ ਉਹ?
ਹੁਣ ਬੀਬੀ ਪਾਪੇ ਨਾਲ ਹੀ ਕੰਮ ਕਰਨਾ ਸੀ।
ਪੜ੍ਹਦੀ ਅੱਜ ਨੂੰ ਮੇਰੇ ਵਾਲੀ ਜਗ੍ਹਾ ਤੇ ਹੁੰਦੀ, ਐਡਾ ਸੋਹਣਾ ਘਰ ਵਾਲਾ ਮਿਲਦਾ, ਇੰਨੀਆਂ ਤੈਨੂੰ ਸੁੱਖ ਸਹੂਲਤਾਂ ਮਿਲਦੀਆਂ। ਆ ਬੈਠੀ ਆ ਹੁਣ ਭੋਗੀ ਜਾਂ ਨਰਕ।
ਬੀਬੀ ਪਾਪੇ ਨੇ ਦੇਖਣਾ ਸੀ ਕੁਛ ਮੇਰੇ ਕਣੀ।
ਉਹ ਬੀਬੀ ਪਾਪੇ ਨੇ ਕੀ ਦੇਖਣਾ ਸੀ?
ਹੋਰ।
ਉਹਨਾਂ ਦਾ ਕੀ ਨੁਕਸ ਕੱਢਦੀ ਆ ਤੂੰ? ਨੁਕਸ ਤਾਂ ਤੇਰੇ 'ਚ ਆ ਜਿਹੜੀ ਤੂੰ ਪੜ੍ਹੀ ਨਹੀਂ, ਫਿਰ ਤੈਨੂੰ ਅਨਪੜ੍ਹ ਹੀ ਪੱਲੇ ਪਾਉਂਦੇ। ਅੱਛਾ, ਤੈਨੂੰ ਪੜ੍ਹਿਆ ਹੋਇਆ ਕੌਣ ਲੈ ਲੈਂਦਾ?
ਫਿਰ ਲੈ ਲੈਂਦੇ ਨੇ ਭੈਣੇ।
ਕੋਈ ਲੈਂਦਾ ਨਹੀਂ ਪੜ੍ਹਿਆ ਲਿਖਿਆ।
ਫਿਰ ਵਾਧੂ ਲੈ ਲੈਂਦੇ ਨੇ, ਹੁਣ ਤਾਂ ਕੁੜੀਆਂ ਦੀ ਇੰਨੀ ਘਾਟ ਪੈ ਰਹੀ ਹੈ।
ਹੂੰ।
ਫਿਰ ਲੈ ਲੈਂਦੇ।
ਚੱਲ ਰਾਜ, ਅਸੀਂ ਚੱਲਦੇ ਆਂ। ਜੇ ਤੂੰ ਸਾਡੇ ਕੋਲੇ ਭਈ ਆਉਣਾ ਹੋਇਆ ਪਹਿਲਾਂ ਦੱਸ ਦੀ, ਮੈਂ ਸੂਟ ਲੈ ਕੇ ਦੇ ਦੂੰਗੀ ਤੈਨੂੰ, ਠੀਕ ਆ? ਨਾਲੇ ਲੈ ਕੇ ਦੇ ਦੂੰਗੀ ਭਾਜੀ ਨੂੰ ਪੈਂਟ ਸ਼ਰਟ ਲੈ ਕੇ ਦੇ ਦਾਂਗੇ, ਨਾਲ ਬੈਲਟ ਲੈ ਕੇ ਦੇ ਦਾਂਗੇ। ਤੁਸੀਂ ਤਾਂ ਜਦੋਂ ਉੱਥੇ ਜਾਂਦੇ ਮੇਰਾ ਜਲੂਸ ਕੱਢ ਦਿੰਦੇ ਹੋ।
ਹੋਰ ਹੁਣ।
ਜੇ ਨਹੀਂ ਮੈਨੂੰ ਪਿੰਡ ਮਿਲ ਲਿਆ ਕਰ ਬਸ, ਮੇਰੇ ਕੋਲੇ ਆਉਣ ਦੀ ਲੋੜ ਨਹੀਂ ਵੀ। ਜੇ ਆਵੇਂਗੀ ਤਾਂ ਪਹਿਲਾਂ ਦੱਸ ਕੇ ਆਈ, ਕੱਪੜੇ ਤੈਨੂੰ ਮੈਂ ਲੈ ਕੇ ਦੇ ਦੂੰ, ਪਰ ਮੇਰੇ ਕੋਲੇ ਇਹੋ ਜਿਹੇ ਕੱਪੜੇ ਨਾ ਪਾ ਕੇ ਆਈ। ਤੁਸੀਂ ਤਾਂ ਮੇਰਾ ਜਲੂਸ ਕਢਾ ਦਿੰਦੇ ਹੋ ਪਿੰਡ 'ਚ ਵੀ ਇਹਦੀ ਭੈਣ ਇਹੋ ਜਿਹੀ ਆ, ਹੈ ਨਹੀਂ ਉਹਨਾਂ ਦੇ ਕੁਛ।
ਕੋਈ ਨਾ ਭੈਣੇ, ਉਹ ਕੱਪੜੇ ਨੀ ਇਕੱਲੇ ਦੇਖਣੇ ਹੁੰਦੇ, ਦਿਲ ਹੀ ਦੇਖਣਾ। ਜੇ ਮੇਰਾ ਦਿਲ ਬਥੇਰਾ ਸਾਫ਼ ਹੈ, ਮੇਰੇ ਘਰ ਵਾਲੇ ਦਾ ਦਿਲ ਬਥੇਰਾ ਸਾਫ਼ ਹੈ। ਇਕੱਲੇ ਕੱਪੜੇ ਨਹੀਂ ਦੇਖਣੇ, ਇਕੱਲੇ ਕੱਪੜੇ ਨਹੀਂ ਪਹਿਨਣੇ, ਆਦਾ ਹੋਰ ਕੁਛ ਹੀ ਕਰਨਾ ਘਰੇ ਕੱਲਾ।
ਅੱਛਾ, ਤੈਨੂੰ ਐਵੇਂ ਵੀ ਸਾਡੇ ਦਿਲ ਸਾਫ਼ ਨਹੀਂ ਹੈਗੇ ਹੈਂ, ਦਿਖਦੇ ਨਹੀਂ, ਮੱਚਦੀ ਆਂਗੀ ਵੀ ਐਂ ਪਾ ਕੇ ਆ ਗਈ ਇਹ।
ਹਾਂ।
ਕਦੋਂ ਰਾਜੀ ਆਂ ਤੂੰ ਮੇਰੇ ਤੇ? ਚਲੋ ਜੀ ਚੱਲੀਏ ਆਪਾਂ।
ਕੋਈ ਨਾ ਪੰਮੀ, ਤੁਹਾਡੇ ਲਈ ਪੈਸਾ ਵੱਧ ਹੈ, ਅਮੀਰੀ ਵੱਧ ਹੈ ਤੁਹਾਡੇ। ਅਸੀਂ ਤਾਂ ਸਾਰਾ ਟੱਬਰ ਇਕੱਠਾ ਹੋ ਕੇ ਬੈਠਦੇ ਰੋਟੀ ਖਾਂਦੇ ਹਾਂ, ਚੁੱਲ੍ਹੇ ਤੇ ਰੋਟੀ ਲੈਣ ਲੈਣ ਜੇ ਬੈਠ ਜਾਂਦੇ ਸਾਰੇ। ਤੁਸੀਂ ਕੀ ਹੈ, ਕਮਰੇ 'ਚ ਕੁੱਤਿਆਂ 'ਚ ਵੜ ਜਾਂਦੇ ਹੋ ਕੱਲੇ ਕੱਲੇ। ਕੋਈ ਹੈਗੀ ਤੁਹਾਡੇ ਰੌਣਕ ਤੁਹਾਡੇ ਘਰੇ? ਸਾਡੇ ਹੱਥ ਨੇ ਦੇਖੀ ਕਿੰਨੀ ਰੌਣਕ ਹੋਊਗੀ। ਮੇਰਾ ਜੇਠ, ਮੇਰਾ ਦਿਓਰ, ਸਾਰੇ ਨੂੰ ਇਕੱਠੇ ਬੈਠ ਜਾਂਦੇ ਅਸੀਂ, ਨੂੰ ਹੱਸਦੇ ਨਾ ਗੱਲਾਂ ਮਾਰਦੇ ਆ ਵਧੀਆ।
ਤੂੰ ਰਹਿ ਰੌਣਕ 'ਚ ਫਿਰ, ਗੋਹੇ ਨਾਲ ਗੋਹਾ ਹੋਈ ਜਾ, ਮਿੱਟੀ ਨਾਲ ਮਿੱਟੀ ਹੋਈ ਜਾ। ਮੈਂ ਨਹੀਂ ਐਵੇਂ ਹੁੰਦੀ ਤੇਰੇ ਵਾਂਗੂ, ਕੁਛ ਮਰਜ਼ੀ ਸੁਣਾਈਆਂ ਕਰ ਲੈ। ਸੁੱਖ ਆਂ ਅਸੀਂ ਤਾਂ ਆਪਦੇ ਘਰੇ। ਜੇ ਅਸੀਂ ਅੱਡੋ ਅੱਡ ਆਂ, ਸਾਡੇ ਸਹੂਲਤਾਂ ਵੀ ਸਾਰੀਆਂ ਨੇ, ਆਏਂ ਨਹੀਂ ਹੈਗਾ ਤੁਹਾਡੇ ਵਾਂਗੂ ਇੱਕ ਲਾਈਨ 'ਚ ਡਾਹ ਕੇ ਮੰਜਾ ਪੱਖਾ ਲਾ ਲੈਂਦੇ ਹਾਂ। ਅੱਡੋ ਅੱਡ ਕਮਰਿਆਂ 'ਚ ਏਸੀ ਲੱਗੇ ਹੋਏ ਨੇ, ਪਤਾ ਹੀ ਨਹੀਂ ਲੱਗਦਾ ਵੀ ਬਾਹਰ ਕਿੰਨੀ ਕੁ ਗਰਮੀ ਪੈਂਦੀ ਹੈ। ਇੱਥੇ ਆਏ ਆ ਮੂੰਹ ਤਪੀ ਜਾਂਦਾ ਉਦੋਂ ਦਾ।